ਸੋ ਪੰਜਾਬ ਦੇ ਅੰਦਰ ਕਣਕ ਦੀ ਖਰੀਦ ਦਾ ਜਿਹੜਾ ਸਿਲਸਿਲਾ ਆ, ਵੀਟ ਪ੍ਰੋਕਿਉਰਮੈਂਟ ਦਾ, ਲਗਾਤਾਰ ਡੇ ਬਾਈ ਡੇ ਉਹ ਪੀਕ ਤੇ ਜਾ ਰਿਹਾ। ਸੋ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਜਿਹੜੇ ਪ੍ਰੋਕਿਉਰਮੈਂਟ ਦੇ ਰਿਗਾਰਡਿੰਗ ਪ੍ਰਬੰਧ ਕੀਤੇ ਆ, ਉਹਨਾਂ ਦਾ ਗਰਾਸ ਰੂਟ ਤੇ ਜਾ ਕੇ ਜਾਇਜ਼ਾ ਲੈਣ ਦੇ ਲਈ ਉਹ ਮੈਂ ਲਗਾਤਾਰ ਮੰਡੀਆਂ 'ਚ ਜਾ ਰਿਹਾ। ਸੋ ਅੱਜ ਵੀ ਮੋਗੇ ਤੋਂ ਸ਼ੁਰੂਆਤ ਕੀਤੀ, ਇਸ ਤੋਂ ਬਾਅਦ ਦੋ ਤਿੰਨ ਜ਼ਿਲ੍ਹਿਆਂ 'ਚ ਹੋਰ ਜਾਣਾ। ਸੋ ਪੰਜਾਬ ਦੇ ਅੰਦਰ ਇਸ ਸੀਜ਼ਨ ਦੇ ਦੌਰਾਨ ਕਿਸਾਨ ਨੂੰ, ਮਜ਼ਦੂਰ ਨੂੰ ਕੋਈ ਦਿੱਕਤ ਨਾ ਆਵੇ, ਇਹਦੇ ਲਈ ਲਗਾਤਾਰ ਮਾਨਯੋਗ ਮੁੱਖ ਮੰਤਰੀ ਜੀ ਦਾ ਆਦੇਸ਼ ਹੈ ਕਿ ਮੰਡੀਆਂ ਦੇ ਅੰਦਰ ਬਕਾਇਦਾ ਜਾ ਕੇ ਉੱਥੇ ਉਹਨੂੰ ਸਾਰੇ ਮਾਹੌਲ ਨੂੰ ਦੇਖਿਆ ਜਾਵੇ, ਸਮਝਿਆ ਜਾਵੇ ਤੇ ਜਿਹੜਾ ਮੈਕੈਨਿਜ਼ਮ ਫੂਡ ਸਪਲਾਈ ਮਹਿਕਮੇ ਦਾ, ਸਰਕਾਰ ਦਾ, ਉਹ ਕਿਵੇਂ ਲਾਗੂ ਹੋ ਰਿਹਾ, ਉਹਦੇ ਤੇ ਧਿਆਨ ਰੱਖੀ ਜਾਵੇ। ਸੋ ਅੱਜ ਮੈਂ ਆਪਣੇ ਪਿਆਰਾ ਜ਼ਿਲ੍ਹਾ ਮੋਗੇ ਦੇ ਵਿੱਚ ਆਇਆ, ਮੋਗੇ ਦੀ ਮੰਡੀ 'ਚ। ਸੋ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਹੁਣ ਤੱਕ 49 ਲੱਖ ਐਮਟੀ ਕਣਕ ਆ ਚੁੱਕੀ ਹੈ ਔਰ 49 ਲੱਖ ਐਮਟੀ ਦੇ ਵਿੱਚੋਂ 44.5 ਲੱਖ ਐਮਟੀ ਅਸੀਂ ਖਰੀਦ ਚੁੱਕੇ ਹਾਂ ਕਿਸਾਨਾਂ ਦੀ ਜਿਣਸ। ਸੋ ਉਹਦਾ ਜਿਹੜਾ ਬਣਦਾ ਪੈਸਾ ਹੈ, ਜਿਹੜੀ ਐਮਐਸਪੀ ਦੇ ਮੁਤਾਬਕ 5573 ਕਰੋੜ ਰੁਪਈਆ, ਉਹ ਕਿਸਾਨਾਂ ਦੇ ਖਾਤਿਆਂ 'ਚ ਡਿਲੀਵਰ ਕੀਤਾ ਜਾ ਚੁੱਕਿਆ। ਸੋ ਲਗਾਤਾਰ ਜਿਹੜਾ ਸਾਨੂੰ ਟਾਰਗੇਟ ਮਿਲਿਆ ਕੇਂਦਰੀ ਪੂਲ ਦੇ ਲਈ 124 ਲੱਖ ਐਮਟੀ ਦਾ, ਉਹ ਅਸੀਂ ਪੂਰਾ ਕਰਨ ਦੇ ਲਈ ਇਸ ਕਰਕੇ ਆਸਵੰਦ ਆ ਕਿ ਪੰਜਾਬ ਦੇ ਅੰਦਰ ਇਸ ਵਾਰ ਬੰਪਰ ਫਸਲ ਹੈ, ਝਾੜ ਚੰਗਾ ਆ ਰਿਹਾ। ਸੋ ਇਸ ਚੰਗੇ ਝਾੜ ਦਾ ਜਿੱਥੇ ਕਿਸਾਨ ਨੂੰ ਆਰਥਿਕ ਫਾਇਦਾ ਹੈ, ਕਿਸਾਨ ਨੂੰ ਲਾਭ ਹੈ, ਉਹਦੇ ਨਾਲ ਦੇ ਨਾਲ ਕੇਂਦਰੀ ਪੂਲ ਦੇ ਅੰਦਰ ਜਿਹੜਾ ਸਾਡਾ ਹਿੱਸਾ ਆ, ਉਹ ਵੀ ਐਕਸਟਰਾ ਐਰਕਾ ਹੋਊਗਾ, ਵਧੂਗਾ। ਸੋ ਲਗਾਤਾਰ ਪੰਜਾਬ ਦੇ ਅੰਦਰ 1864 ਅਸੀਂ ਖਰੀਦ ਕੇਂਦਰ ਬਣਾਏ ਆ। ਸੋ ਇਹ 1864 ਖਰੀਦ ਕੇਂਦਰਾਂ ਦੇ ਵਿੱਚ ਲਗਭਗ 8 ਲੱਖ ਕਿਸਾਨ ਜਿਹੜਾ ਆ, ਉਹਨੇ ਆਉਣਾ ਆਪਣੀ ਜਿਣਸ ਲੈ ਕੇ। ਸੋ ਹੁਣ ਤੱਕ 1.5 ਲੱਖ ਕਰੀਬ ਦੇ ਕਿਸਾਨ ਜਿਹੜਾ ਉਹ ਮੰਡੀ 'ਚ ਆਇਆ, ਉਹਨੂੰ ਅਸੀਂ ਪੇਮੈਂਟ ਕਰ ਚੁੱਕੇ ਆ। ਅੱਜ ਵੀ ਮੈਂ ਮੋਗੇ 'ਚ ਆਇਆ, ਇੱਥੇ ਅੰਮ੍ਰਿਤਪਾਲ ਜਿਹੜੇ ਕਿਸਾਨ ਨੇ, ਉਹਨਾਂ ਦੀ ਢੇਰੀ ਦੀ ਪਰਚੇਜ਼ ਕੀਤੀ ਹੈ, ਪਨਸਪ ਦੀ ਖਰੀਦ ਉਹ ਹੈਗੀ ਆ। ਸੋ 24 ਘੰਟੇ ਦੇ ਵਿੱਚ ਵਿੱਚ ਜਿਹੜਾ ਪੈਸਾ ਕਿਸਾਨਾਂ ਦੇ ਖਾਤਿਆਂ 'ਚ ਪਾਉਣ ਦਾ ਜਿਹੜਾ ਮਾਨਯੋਗ ਮੁੱਖ ਮੰਤਰੀ ਜੀ ਦਾ ਵਾਅਦਾ, ਉਹਦੇ ਤੇ ਅਮਲ ਕੀਤਾ ਜਾ ਰਿਹਾ। ਸੋ ਮੈਨੂੰ ਖੁਸ਼ੀ ਹੈ ਕਿ ਇਸ ਵਾਰ ਕਿਸਾਨ ਮੰਡੀਆਂ 'ਚੋਂ ਖੁਸ਼ ਹੋ ਕੇ ਜਾ ਰਿਹਾ। ਉਹ ਆਉਂਦਾ ਹੈ, ਉਹਦੀ ਢੇਰੀ ਟਾਈਮ ਸਿਰ ਚੱਕੀ ਜਾ ਰਹੀ ਹੈ ਔਰ 24 ਘੰਟੇ ਦੇ ਵਿੱਚ ਵਿੱਚ ਉਹਦੇ ਪੈਸੇ ਉਹਦੇ ਖਾਤੇ 'ਚ ਪੈ ਰਹੇ ਆ। ਸੋ ਲਗਾਤਾਰ ਇਹ ਜਿਹੜਾ ਸੀਜ਼ਨ ਹੈ, ਇਹ ਡੇ ਬਾਈ ਡੇ ਆਪਣੀ ਪੀਕ ਤੇ ਜਾ ਰਿਹਾ। ਸੋ ਅੱਜ ਮੋਗੇ ਮੰਡੀ 'ਚ ਆਇਆ, ਉਹ ਬੜੇ ਸ਼ਾਨਦਾਰ ਪ੍ਰਬੰਧ ਨੇ। ਸੋ ਲਗਾਤਾਰ not only ਕਿਸਾਨ, ਬਲਕਿ ਜਿਹੜੀਆਂ ਵੀ ਹੋਰ ਫੈਕਲਟੀਜ਼ ਨੇ, ਜਿਹੜੀਆਂ ਪ੍ਰੋਕਿਉਰਮੈਂਟ ਨਾਲ ਜੁੜੀਆਂ ਆ, ਇੱਕ ਬੜਾ ਵੱਡਾ ਫੈਸਲਾ ਮਾਨਯੋਗ ਮੁੱਖ ਮੰਤਰੀ ਜੀ ਨੇ ਲਿਆ, ਜਿਹੜੇ ਸਾਡੇ ਗੱਲਾ ਮਜ਼ਦੂਰ, ਸੌਰੀ, ਲੋਡਿੰਗ ਵਾਲੇ ਮਜ਼ਦੂਰ ਨੇ, ਉਹਨਾਂ ਦੀ ਰੇਟ ਰਿਵਾਈਜ਼ ਕੀਤੇ ਆ ਤੇ ਅੰਦਾਜ਼ਨ 10 ਕਰੋੜ ਰੁਪਈਆ ਜਿਹੜਾ ਉਹ ਲੋਡਿੰਗ ਵਾਲੇ ਮਜ਼ਦੂਰਾਂ ਨੂੰ ਵੀ ਸੀਜ਼ਨ 'ਚ ਉਹਨਾਂ ਦੇ ਰਿਵਾਈਜ਼ ਹੋਏ ਰੇਟਾਂ ਮੁਤਾਬਕ ਵਾਧਾ ਮਿਲਣਾ। ਸੋ ਸਾਰੇ ਪ੍ਰਬੰਧ ਮਤਲਬ ਕੀਤੇ ਆ, ਕਿਸਾਨ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ ਮੰਡੀ 'ਚ। ਕੱਲਾ ਕੱਲਾ ਦਾਣਾ ਐਮਐਸਪੀ ਦੇ ਉੱਤੇ ਉਹਦੀ ਪੇਮੈਂਟ ਕਰਕੇ ਉਹਨੂੰ ਦੇਵਾਂਗੇ।
ਕਮੀ ਬੜੀ ਆ ਰਹੀ ਹੈ।